ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਜਾ ਰਹੇ ਹਾਂ ਇੱਕ ਡਿਫਰੈਂਟ ਡਾਇਰੈਕਸ਼ਨ ਦੇ ਵਿੱਚ, ਸਿਡਨੀ ਦੀ ਡਿਫਰੈਂਟ ਡਾਇਰੈਕਸ਼ਨ ਆ, ਜਿੱਥੇ ਕਿ ਡਿਸਪਲੇ ਹਾਊਸਸ ਕਹਿੰਦੇ ਕਿ ਹੋਰ ਵੀ ਬਹੁਤ ਜ਼ਿਆਦਾ ਬਹੁਤ ਸੋਹਣੇ ਨੇ। ਤਾਂ ਆਪਾਂ ਅੱਜ ਉਹ ਦੇਖਣ ਜਾਵਾਂਗੇ ਤੇ ਉਹ ਕਵਰ ਕਰਾਂਗੇ, ਨਾਲ ਨਾਲ ਤੁਹਾਨੂੰ ਸਾਈਡ ਵਿਊ ਵੀ ਜ਼ਰੂਰ ਦਿਖਾਵਾਂਗੇ। ਆਵਾਜ਼ ਸੁਣੋ ਜੀ ਇਹਦੀ, ਕੋਇਲ ਦੀ। ਦੇਖੋ, ਇੱਥੇ ਸਰਦੀਆਂ ਸਰਦੀਆਂ ਮਤਲਬ ਕਿ ਇੰਡੀਆ 'ਚ ਤਾਂ ਸਰਦੀਆਂ ਨੇ, ਇੱਥੇ ਦਸੰਬਰ ਆ। ਦਸੰਬਰ ਦੇ ਵਿੱਚ ਕੋਇਲ ਦੇਖੋ ਬੋਲਣ ਡਈ ਆ। ਬਹੁਤ ਹੀ ਤੇਜ਼ ਤੇਜ਼ ਹੋ ਜਾਂਦੀ ਇੱਕ ਵਿੱਚ ਇੱਕਦਮ ਹੀ। ਇਹਦੇ ਪਿੱਛੇ ਸਫੈਦੇ ਨੇ ਤੇ ਉੱਥੇ ਪਿੱਛੇ ਬੈਠੀ ਹੋਈ ਆ, ਉੱਥੇ ਬੋਲਦੀ ਆ। ਮੈਂ ਕਿਹਾ ਤੁਹਾਨੂੰ ਮੈਂ ਆਵਾਜ਼ ਸੁਣਾਦਾ ਇਹਦੀ। ਪਹੁੰਚ ਗਿਆ ਜੀ ਅਸੀਂ ਗੈਸ ਸਟੇਸ਼ਨ ਤੇ। ਇੱਥੇ ਅਸੀਂ ਪੈਟਰੋਲ ਪਾਉਣਾ ਸੀਗਾ ਤੇ ਡੀਜ਼ਲ ਪਾਉਣਾ ਸੀਗਾ ਐਕਚੁਅਲੀ। ਤੇ ਡੀਜ਼ਲ ਦੇਖੋ ਕਿੱਥੋਂ ਤੱਕ ਪਹੁੰਚ ਗਿਆ। ਡੀਜ਼ਲ ਦੀ ਪ੍ਰਾਈਸ ਚੈੱਕ ਕਰੋ ਜਰਾ, 126 ਤੇ 67 ਲੀਟਰ ਪਿਆ ਇਹਦੇ ਵਿੱਚ, ਕਾਰ ਦੇ ਵਿੱਚ। ਤੇ ਅਸੀਂ ਪਵਾਇਆ ਆ ਡੀਜ਼ਲ। ਇੱਧਰ ਆ ਗਿਆ ਸਟੱਡ ਫਾਰਮ। ਪਿੱਛੇ ਸੀਗੇ ਘੋੜੇ ਕਾਫੀ, ਮਿਸ ਹੋ ਗਏ ਥੋੜੇ ਜਿਹੇ। ਤੇ ਆਪਾਂ ਜਾ ਰਹੇ ਹਾਂ ਔਰਨ ਪਾਰਕ। ਜਗ੍ਹਾ ਦਾ ਨਾਂ ਹੈਗਾ ਔਰਨ ਪਾਰਕ, ਜਿੱਥੇ ਆਪਾਂ ਘਰ ਦੇਖਣੇ ਆ। ਆ ਗਿਆ ਸਟੱਡ ਫਾਰਮ, ਕਾਫੀ ਵੱਡਾ। ਕਿੰਨੇ ਘੋੜੇ ਨੇ। ਇਹ ਟਰੱਕ ਦੇ ਉੱਤੇ ਪੰਜਾਬੀ ਚ ਕੁਛ ਲਿਖਿਆ ਸੀ।
ਪੰਜਾਬੀ ਦੇ ਤੇਰੀ ਦਾਤਾਰ ਲਿਖਿਆ ਕੁਝ।
ਇਹ ਰੈੱਡ ਵਾਲੇ ਟਰੱਕ ਤੇ ਨਾ?
ਹਾਂ।
ਹਾਂ, ਇਹ ਲਿਖਿਆ ਹੋਣਾ।
ਦੇ ਦੇ ਦਾਤ ਦਾਤਾਰ।
ਇਹ ਵੀ ਦਾ ਇਹ ਬੇ ਦਾਤ ਤੇਰੀ ਦਾਤਾਰ।
ਇਹ ਵੀ ਦਾਤ ਤੇਰੀ ਦਾਤਾਰ।
ਟ੍ਰੈਫਿਕ ਚੈੱਕ ਕਰੋ ਜੀ, ਉੱਤੇ ਵੀ ਤੇ ਥੱਲੇ ਵੀ ਜਾ ਰਿਹਾ। ਤੇ ਉਹ ਟਰੱਕ ਦੇ ਉੱਪਰ ਉਹ ਪਿਆ ਹੋਇਆ ਟਰੈਕਟਰ ਲਾਇਆ, ਟਰੈਕਟਰ ਚੜਾਇਆ ਹੋਇਆ। ਇਹ ਇੱਧਰ ਵੇਅਰ ਹਾਊਸ ਆ ਜਾਂਦਾ ਕਿੰਨੇ?
ਸਾਰੇ ਵੇਅਰ ਹਾਊਸ।
ਸਾਰੇ ਵੇਅਰ ਹਾਊਸ। ਕੋਈ ਲਾ ਰਿਹਾ, ਕੋਈ ਲੋਡ ਲਾ ਰਿਹਾ, ਕੋਈ ਲੋਡ ਚੱਕ ਰਿਹਾ, ਹਨਾ?
ਟਰੱਕ ਸਾਰੇ ਹੀ ਹੈ।
ਹਾਂ, ਇਹਦਾ ਟਰੱਕਾਂ 'ਚ ਸਾਗ ਕੁੱਟਿਆ ਗਿਆ ਹੁੰਦਾ।
ਇੱਕ ਲਾਈਟ ਹੋ ਗਈ ਹੈ ਲਾਈਟ।
ਇੱਥੋਂ ਆਪਾਂ ਚੜ੍ਹਨ ਲੱਗੇ ਹਾਂ ਜੀ ਹੁਣ ਮੋਟਰਵੇ ਤੇ। ਮੋਟਰਵੇ ਤੇ ਚੜ੍ਹਦੇ ਹਾਂ। ਸਪੀਡ ਹੈਗੀ ਆ M4 ਤੇ।
M4 ਤੇ।
ਮੋਟਰਵੇ ਹੀ ਹੋ ਗਿਆ, Highway, motorway, M4।
ਮੋਟਰਵੇ। ਆਹੋ, ਮੋਟਰਵੇ।
ਇੱਧਰੋਂ ਜੁਆਇਨ ਹੋ ਰਿਹਾ ਲੈਫਟ ਸਾਈਡ ਤੋਂ, ਇੱਧਰੋਂ ਆਪਾਂ ਐਂਟਰ ਕਰ ਰਹੇ ਹਾਂ। 12 ਵਜੇ, ਗਰਮੀ ਦੇਖੋ ਕਿੰਨੀ ਹੋ ਗਈ ਅੱਜ। ਚਲੋ ਵਧੀਆ ਹੋ ਗਿਆ। ਸਾਹਮਣੇ ਬੱਦਲ ਵੀ ਦਿਸਦੇ ਪਏ, ਵਧੀਆ ਰਹਿੰਦਾ। ਜਿੱਦਣ 2-3 ਦਿਨ ਬਾਰਿਸ਼ ਹੋਈ, ਬੜਾ ਮਤਲਬ ਕਿ ਬੋਰਿੰਗ ਸੀਗਾ ਉਸ ਦਿਨ।
ਇੱਧਰ ਵੀ ਟ੍ਰੈਫਿਕ, ਉੱਧਰ ਵੀ ਟ੍ਰੈਫਿਕ। ਗ੍ਰੀਨਰੀ ਹੁੰਦੀ ਹੈ ਤੇ ਆਸੇ ਪਾਸੇ ਦੇਖ ਲਓ ਵੀ ਕੋਈ ਟਰੀ ਇੱਥੇ ਨਹੀਂ ਡਿੱਗੇ ਜਿੰਨੀ ਉਦੋਂ ਆਪਣੀ ਹਵਾ ਚੱਲੀ ਆ। ਕਿੰਨਾ ਟਾਈਮ ਲੱਗੂਗਾ ਆਪ ਨੂੰ ਪਹੁੰਚਣ ਦੇ ਵਿੱਚ?
ਅੱਧਾ ਘੰਟਾ।
ਅੱਧਾ ਘੰਟਾ। ਮੋਟਰਵੇ ਤੇ ਜਾ ਕੇ ਵੀ ਅੱਧਾ ਘੰਟਾ ਮਤਲਬ ਕਿ ਲੱਗਣਾ ਸਾਨੂੰ। ਚਲੋ ਕੋਈ ਗੱਲ ਨਹੀਂ, ਅੱਧਾ ਪੌਣਾ ਘੰਟਾ। ਇਹ ਅਸੀਂ ਜਾ ਰਹੇ ਹਾਂ ਪੈਨਰਥ ਵਾਲੀ ਸਾਈਡ ਤੇ।
ਹਾਂ, ਪੈਨਰਥ ਵਾਲੀ।
ਪੈਨਰਥ ਵਾਲੀ ਸਾਈਡ ਤੇ ਔਰ ਔਰਨ ਪਾਰਕ।
ਔਰਨ ਪਾਰਕ ਇਹ ਨਹੀਂ ਅੱਛਾ।
ਦਿਸਦੀਆਂ ਪਈਆਂ, ਦਿਸਦੀਆਂ ਪਈਆਂ। ਹੁਣ ਅਸੀਂ ਬਣਾ ਰਹੀ ਹਾਂ ਮੈਂ ਕਾਊਸ ਦੀ ਫੋਟੋ।
ਓਕੇ।
ਪਿੱਛੇ ਫਾਰਮ ਹਾਊਸ ਸੀਗਾ। ਉੱਚੀ, ਕਾਫੀ ਉੱਚੀ ਥਾਂ ਤੇ ਫਾਰਮ ਹਾਊਸ ਸੀਗਾ।
ਬਹੁਤ ਉੱਚੀ ਜਗ੍ਹਾ ਤੇ ਉਹ ਪਿਛਲੇ ਪਾਸੇ।
ਤੇ ਵਿਊ ਦੇਖ ਸਕਦੇ ਤੁਸੀਂ ਸਾਈਡਾਂ ਤੇ, ਬਹੁਤ ਹੀ ਸੋਹਣਾ, ਬੜਾ ਹੀ ਵਧੀਆ ਖੁੱਲਾ। ਇਸ ਸਾਈਡ ਤੇ ਬਿਲਕੁਲ ਖੁੱਲਾ ਵਿਊ ਆ ਦੂਰ ਤੱਕ। ਕੋਈ ਮਤਲਬ ਕਿ ਇੰਨੀ ਜ਼ਿਆਦਾ ਘਰ ਨਹੀਂ ਬਣੇ ਹੋਏ, ਖਾਲੀ ਸਾਰੀ ਲੈਂਡ ਆ। ਤੇ ਅਸੀਂ ਜਾ ਰਹੇ ਹਾਂ ਜਿਸ ਡਾਇਰੈਕਸ਼ਨ ਦੇ ਵਿੱਚ, ਤੇ ਆਹ ਰਸਤਾ ਉਹਦਾ, ਤੇ ਸਾਈਡਾਂ ਤੇ ਥੋੜੇ ਥੋੜੇ ਘਰ ਨੇ ਦੂਰ ਦੂਰ, ਤੇ ਵਿੱਚ ਫਾਰਮ ਹਾਊਸ ਆ ਜਾਂਦੇ ਨੇ ਥੋੜੇ ਜਿਹੇ, ਜਿਹੜੇ ਜਿਹੜੇ ਮੈਂ ਇੱਕ ਦੋ ਕਵਰ ਕੀਤੇ। ਬਾਕੀ ਇਦਾਂ ਲੋਕਾਂ ਨੇ ਲੈਂਡ ਜਿਹੜੀ ਕਵਰ ਕੀਤੀ ਹੋਈ ਹੈ ਤੇ ਜ਼ਿਆਦਾ ਜਿੱਦਾਂ ਇੱਥੇ ਲੱਕੜ ਕਾਫੀ ਕੱਟੀ ਹੋਈ ਆ, ਤੇ ਗਾਂਹ ਨੂੰ ਇਨ ਫਿਊਚਰ ਸ਼ਾਇਦ ਆ ਸਕਦੇ ਇੱਥੇ ਪਲਾਟ ਪਲੂਟ ਕੱਟਣਗੇ, ਪਰ ਇਹ ਬੜੇ ਤਰੀਕੇ ਨਾਲ ਕੱਟਦੇ, ਇਦਾਂ ਨਹੀਂ ਪਲਾਟ ਕੱਟਦੇ। ਜਿੱਥੇ ਵੀ ਇਹਨਾਂ ਨੂੰ ਜ਼ਰੂਰਤ ਹੁੰਦੀ, ਉੱਥੇ ਹੀ ਕੰਸਟਰਕਸ਼ਨ ਕਰਨੀ ਸ਼ੁਰੂ ਕਰਦੇ ਆ। ਆਹ ਦੇਖੋ, ਇਸ ਸਾਈਡ ਤੇ ਵੀ ਪੂਰਾ ਮਤਲਬ ਕਿ ਜੰਗਲ ਹੀ ਜੰਗਲ ਆ, ਔਰ ਇਸ ਸਾਈਡ ਤੇ ਹਾਈਵੇ ਬਣਿਆ ਹੋਇਆ ਪੂਰਾ। ਇੱਧਰ ਦੇਖੋ ਕਿੰਨਾ ਸੋਹਣਾ ਸੀਨ ਆਇਆ ਇਸ ਸਾਈਡ ਤੇ, ਸੀਨਰੀ ਕਿੰਨੀ ਸੋਹਣੀ ਆ, ਪਾਣੀ ਆ ਤੇ ਨਾਲ ਫਾਰਮ ਹਾਊਸ, ਦੋ ਤਿੰਨ ਫਾਰਮ ਹਾਊਸ ਸੀਗੇ ਇੱਥੇ। ਹੁਣ ਉੱਚੀ ਥਾਂ ਆ ਗਈ, ਇੱਥੇ ਮੇਰੇ ਕੋਲ ਵੀਡੀਓ। ਆਹ ਸਾਈਡ ਤੇ ਸਾਰੀ ਗ੍ਰੀਨਰੀ ਆ, ਮਤਲਬ ਕਿ ਖਾਲੀ ਲੈਂਡ ਆ ਬਿਲਕੁਲ। ਐ ਜਿਵੇਂ ਨਾ ਕਿਸੇ ਦਾ ਫਾਰਮ ਹਾਊਸ ਲੱਗਦਾ, ਫੈਂਸ ਹੋਈ ਪਈ ਆ, ਹੋ ਵੀ ਸਕਦਾ। ਤੇ ਇੱਥੇ ਕੰਸਟਰਕਸ਼ਨ ਦਾ ਕੰਮ ਚੱਲਣ ਡਿਆ, ਨਾਲ ਸੜਕ ਵੀ ਐਕਸਟੈਂਡ ਕਰਦੇ ਪਏ ਆ। ਉਹ ਫਾਰਮ ਹਾਊਸ ਉੱਤੇ ਬਹੁਤ ਹੀ ਸੋਹਣਾ ਬਣਿਆ ਹੋਇਆ ਉੱਤੇ। ਆਹ ਦੇਖੋ ਕਿੰਨਾ ਸੋਹਣਾ ਫਾਰਮ ਹਾਊਸ ਆ। ਆਹ ਕਿੰਨੀ ਸੋਹਣੇ ਲੱਗੇ ਹੋਏ, ਕ੍ਰਿਸਮਸ ਟਰੀ ਲੱਗੇ ਹੋਏ ਆ ਨਾ। ਹਾਂ, ਕ੍ਰਿਸਮਸ ਟਰੀ ਦੀ ਹੋਈ ਹੋਈ ਆ ਸਾਰੀ ਖੇਤੀ ਇੱਥੇ। ਇੰਨੇ ਸੋਹਣੇ ਲੱਗਦੇ ਪਏ ਆ ਨਾ ਨਾਲ। ਦੂਰੋਂ ਇੰਨੀਆਂ ਸੋਹਣੀਆਂ ਲਾਈਨਸ ਬਣੀਆਂ ਹੋਈਆਂ ਸੀਗੀਆਂ ਕ੍ਰਿਸਮਸ ਟਰੀ ਦੀਆਂ। ਆਹ ਦੇਖੋ ਇਸ ਸਾਈਡ ਤੇ। ਸੋ ਗਾਇਜ਼, ਅਸੀਂ ਇੱਥੇ ਦੇਖ ਰਹੇ ਹਾਂ ਨਵੀਂ ਏਅਰਪੋਰਟ ਜਿਹੜੀ ਆ ਬਣਦੀ ਪਈ ਆ ਆਪਣੀ। ਜਿਹੜਾ ਨਵਾਂ ਏਅਰਪੋਰਟ ਬਣਨਾ, 26 ਦੇ ਵਿੱਚ ਬਣਨਾ ਸ਼ਾਇਦ, ਕੰਪਲੀਟ ਹੋਣਾ। ਤੇ ਆਹ ਉਹਦੀ ਕੰਸਟਰਕਸ਼ਨ ਜਿਹੜੀ ਆ ਇਸ ਸਾਈਡ ਤੇ ਸਾਰੀ ਹੋਣ ਡਈ, ਬਹੁਤ ਦੂਰ ਤੱਕ ਹੋ ਰਹੀ ਆ। ਇੰਨੀ ਕੁ ਮੇਰੇ ਕੋਲ ਕਵਰ ਹੋਈ ਆ। ਤੇ ਇਹ ਸਾਰਾ ਨਵਾਂ ਏਅਰਪੋਰਟ ਆ ਇੱਥੇ। ਤੇ ਇਹ ਏਅਰਪੋਰਟ ਦਾ ਨਾਂ ਕੀ ਆ? ਮੈਂ ਭੁੱਲ ਗਈ, ਇਹਦਾ ਏਅਰਪੋਰਟ ਦਾ ਨਾਂ ਸੀਗਾ ਵੈਜਰੀ ਕ੍ਰੀਕ। ਹਾਂ, ਵੈਜਰੀ ਕ੍ਰੀਕ ਏਅਰਪੋਰਟ ਦਾ ਨਾਮ। ਤੇ ਆਹ ਸਾਰਾ ਏਅਰਪੋਰਟ ਆ, ਉਹ ਸਾਰੀ ਬਿਲਡਿੰਗ ਤਿਆਰ ਹੁੰਦੀ ਹੈ। ਰਨਵੇ ਤੇ ਆਲਮੋਸਟ ਮੈਨੂੰ ਲੱਗਦਾ ਤਿਆਰ ਹੋ ਗਿਆ, ਬਸ ਬਿਲਡਿੰਗ ਹੀ ਰਹਿ ਗਈਆਂ ਤਿਆਰ ਹੋਣ। ਏਅਰਪੋਰਟ ਦਾ ਆਲਾ ਦੁਆਲਾ ਜਿਹੜਾ ਕੁਛ ਇਸ ਤਰ੍ਹਾਂ ਦਾ।
ਅਜੇ ਡਿਵੈਲਪ ਹੋਣ ਵਾਲਾ, ਮਤਲਬ ਕਿ ਦੋਨੋਂ ਸਾਈਡ ਤੇ ਬਹੁਤ ਦੂਰ ਏਅਰਪੋਰਟ ਆ ਇਸ ਟਾਈਮ, ਮਤਲਬ ਕਿ ਅਸੀਂ ਕਹਿ ਸਕਦੇ ਹਾਂ। ਆਹ ਵੇਖੋ, ਬੈਚਰੀਜ਼ ਕ੍ਰੀਕ ਆ ਗਿਆ। ਹਾਏ ਹਾਏ, ਇੱਧਰ ਦੇਖੋ ਕਿੰਨਾ ਸੋਹਣਾ ਵਿਊ ਆ ਗਿਆ ਫੇਰ। ਵੈਸੇ ਸਿਡਨੀ ਤੋਂ ਥੋੜਾ ਜਿਹਾ ਬਾਹਰ ਨਿਕਲ ਜਾਓ ਨਾ, ਅਜੇ ਇੰਨੀ ਦੂਰ ਨਹੀਂ ਅਸੀਂ ਨਿਕਲੇ। ਇਦਾਂ ਦਾ ਵਿਊ ਸਾਈਡ ਤੇ ਸਾਰੇ ਪਾਸੇ ਤੁਹਾਨੂੰ ਦਿਖਦਾ, ਵਿੱਚ ਵਿੱਚ ਸੜਕ ਤੇ ਗਰਮੀ ਤੇ ਨਾਲ ਇਦਾਂ ਦਾ ਸਾਈਡ ਤੇ ਮਾਊਂਟੇਨ ਵਿਊ।
ਕਿੰਨੀ ਖੇਤੀ ਹੋ ਰਹੀ ਹੈ ਨਾ ਪਿੱਛੇ। ਐਨ ਪੂਰਾ ਫਾਰਮਸ, ਪੂਰੇ ਫੁੱਲ ਬਟਾ ਫੁੱਲ ਫਾਰਮਸ ਨੇ।
ਹਾਂ, ਸਾਰੇ ਪਾਸੇ ਇੱਧਰ ਸਾਰੇ ਪਾਸੇ ਦਿਖਦੇ ਪਏ। ਆਹ ਕੁਛ ਲਾਇਆ ਲੱਗਦਾ, ਜਿੱਦਾਂ ਛੱਲੀਆਂ ਨਹੀਂ ਲਾਈਆਂ ਹੁੰਦੀਆਂ, ਕੌਰਨ।
ਹਾਂ, ਉਹ ਛੱਲੀਆਂ ਲੱਗਦੀਆਂ ਨਾ, ਕੁਛ ਹੈਗਾ ਨਾ ਇਦਾਂ ਦਾ, ਮੈਨੂੰ ਵੀ ਲੱਗਾ ਜਿੱਦਾਂ ਉਹੀ ਹੁੰਦੀਆਂ।
ਹਾਂ, ਕੌਰਨ ਲੱਗੀ ਆ ਪਿੱਛੇ, ਉਹ ਦੂਰ ਪਿੱਛੇ ਫਾਰਮ, ਆਹ ਫਾਰਮ ਹਾਊਸ ਆ ਉੱਤੇ। ਹਾਂ, ਨਹੀਂ ਲੱਗੀ ਆ।
ਆਹ ਕਦੋਂ ਹੋਈ ਕੰਸਟਰਕਸ਼ਨ?
ਥੱਲੇ ਥੱਲੇ ਦੇਖੋ ਕਿੰਨਾ ਕਿੰਨਾ ਘਰ ਬਣਿਆ ਹੋਇਆ ਵਾ।
ਇਹ ਕਦੋਂ ਬਣ ਗਿਆ
ਪਤਾ ਨਹੀਂ ਇੰਨਾ ਵੱਡਾ ਏਰੀਆ, ਇੰਨਾ ਸਬਰਬ ਮੈਂ ਤੇ ਆਪ ਨਹੀਂ ਕਦੀ ਦੇਖਿਆ ਇੰਨੀ ਦੂਰ।
ਇੰਨਾ ਵੱਡਾ ਏਰੀਆ?
ਉਹ ਦੇਖੋ ਤੁਸੀਂ ਕਿੰਨੇ ਘਰ ਬਣੇ ਪਏ ਆ।
ਕਮਾਲ ਹੈ।
ਇਹ ਤੇ ਪੂਰਾ ਇੰਨੀ ਦੂਰ ਆ ਕੇ ਬਹੁਤ ਵੱਡਾ ਸਬਰਬ ਆ।
ਇਹ ਤਾਂ ਇੱਕ ਨਹੀਂ, ਬਹੁਤ ਸਬਬ ਲੱਗਦਾ ਇਹ ਤੇ।
ਆਹ ਕਿੰਨਾ ਵੱਡਾ।
ਓ ਵਾਓ,
ਆਹ ਦੇਖੋ ਕਿੰਨੀ ਦੂਰ ਤੱਕ ਹੋਏ ਹੋਏ ਯੂਨਿਟਸ ਵੀ ਬਣੇ ਹੋਏ ਪਿੱਛੇ, ਫਲੈਟ ਵਗੈਰਾ ਵੀ ਬਣੇ ਆ। ਤੇ ਬਹੁਤ ਵਧੀਆ ਬਣਿਆ ਹੋਇਆ ਇੱਥੇ ਇੰਨੀ ਦੂਰ ਆ ਕੇ ਏਰੀਆ ਨਾ।
ਕਮਾਲ ਹੋਈ ਪਈ ਇੱਥੇ ਇੰਨਾ ਜ਼ਿਆਦਾ, ਮੈਂ ਤਾਂ ਸੋਚਿਆ ਨਹੀਂ ਵੀ ਇੰਨਾ।
ਹਾਂ, ਇਸ ਸਾਈਡ ਤੇ ਆਹ ਵੇਖੋ ਤੁਸੀਂ ਕੀ ਨਾਂ ਲਿਖਿਆ ਨਾ, ਓਪਨ ਮੈਕਡੋਨਲਡ ਵਗੈਰਾ ਵੀ ਹੈਗਾ ਇੱਥੇ ਸਾਰਾ ਕੁਝ।
ਆਹ ਕਿੰਨੀ ਕੰਸਟਰਕਸ਼ਨ ਹੋਈ। ਹਾਂ, ਸਾਰਾ ਕੁਝ ਹੈਗਾ ਇੱਥੇ ਤਾਂ।
ਹਾਂ,
ਡਿਸਪਲੇ ਹੋਮ ਹੈ ਨਾ
ਅਬ ਇੱਧਰ ਹੀ ਆ ਨਾ ਡਿਸਪਲੇ ਹਾਊਸਸ ਵਾਲੇ।
ਰਾਈਟ ਹੈਂਡ ਸਾਈਡ ਤੇ ਜਰਾ ਇੱਧਰ, there is the display home ਇੱਧਰਲੇ ਪਾਸੇ।
ਇੱਥੇ ਇੱਥੇ ਇੱਥੇ।
ਇਹ ਸਾਰੀ ਜਿਹੜੀ ਕੰਸਟਰਕਸ਼ਨ ਇਹਨਾਂ ਦੇ ਕਰਕੇ ਹੋ ਰਹੀ ਹੈ ਨਾ, ਇਸ ਡਿਸਪਲੇ ਹੋਮ ਕਰਕੇ ਨਾ।
ਹਾਂ, ਕਿੰਨਾ ਕਰਕੇ ਡਿਸਪਲੇ ਹੋਮ ਕਰਕੇ।
ਹਾਂ, ਇਹਨਾਂ ਕਰਕੇ ਸਾਰੇ ਇੱਥੇ ਡਿਸਪਲੇ ਹੋਮਸ ਨੇ ਤੇ ਬਾਕੀ ਕੰਸਟਰਕਸ਼ਨ ਸਾਰੀ ਇੱਧਰ ਹੋ ਰਹੀ ਹੈ ਨਾ। ਪਰ ਮੈਂ ਤੇ ਹੈਰਾਨ, ਇੰਨੀ ਕੰਸਟਰਕਸ਼ਨ ਇੱਥੇ ਹੋ ਗਈ, ਇੱਥੇ ਤਾਂ ਕੁਝ ਵੀ ਨਹੀਂ ਸੀ ਹੁੰਦਾ, ਇੱਕ ਘਰ ਵੀ ਨਹੀਂ ਸੀ ਹੁੰਦਾ।
ਇਸ ਸਾਈਡ ਤੇ ਹੈਗੇ। ਆ ਵੀ ਬੜੇ ਸੋਹਣੇ ਇਸ ਸਾਈਡ ਤੇ ਘਰ ਬਣੇ ਘਰ। ਇਹ ਅਸੀਂ ਪਹੁੰਚ ਗਏ ਏਰੀਆ ਦੇ ਵਿੱਚ, ਦੇਖਦੇ ਹਾਂ ਕਿੱਦਾਂ ਦੇ ਘਰ ਬਣੇ ਇੱਥੇ। ਵੀਡੀਓ ਕਾਫੀ ਹਿੱਲ ਹਿੱਲ ਕੇ ਬਣੀ ਮੇਰੀ, ਬਣਦੇ ਵੀ ਪਏ ਨੇ ਆਪਣੀ।
ਲੱਸੀ ਬਣ ਗਈ ਹੈ।
ਲੱਸੀ ਨਹੀਂ ਬਣੀ ਵੈਸੇ, ਕਾਫੀ ਹਿੱਲੀ ਆ, ਪਰ ਇਸ ਸਾਈਡ ਤੇ ਦੇਖਦੇ ਹਾਂ।
ਆ ਆ ਗਿਆ ਹੁਣ, ਆਹੀ ਹੈ, ਆਹ ਨੇ ਸਾਰੇ, ਆਹ ਸਾਰੇ ਡਿਸਪਲੇ ਹਾਊਸ ਨੇ।
ਆਹ ਸਾਰੇ ਡਿਸਪਲੇ ਹਾਊਸਸ ਆ ਗਏ। ਅੱਛਾ, ਇਹ ਵਾਲੇ ਆ ਗਏ, ਠੀਕ ਆ।
ਹਾਂ, All these the display house Wisdom Home ਵਾਲਾਂ ਦਾ।
ਵਿਜ਼ਡਮ ਕਈ ਬਣਦੇ ਪਏ ਅਜੇ ਤੱਕ ਤੇ, ਅੱਧੇ ਤੇ ਬਣਦੇ ਪਏ ਨੇ ਆਹ ਵਾਲੇ।
ਹਾਂ ਹਾਂ ਹਾਂ, ਪਰ ਖੁੱਲਾ, ਓਪਨ?
ਪਤਾ ਨਹੀਂ, ਦੇਖਣਾ ਪਏਗਾ। ਆਹ ਤੇ ਕੰਮ ਚੱਲ ਰਿਹਾ ਇੱਥੇ ਸਾਰਾ।
ਇਹ ਤਾਂ ਕੰਸਟਰਕਸ਼ਨ ਚੱਲ ਰਹੀ ਹੈ। ਇਹ ਵੀ ਡਿਸਪਲੇ ਹੋਮ ਦੀ ਕੰਸਟਰਕਸ਼ਨ, ਡੋਮੇਨ ਹੋਮਸ।
ਆ ਵੀ ਡੋਮੇਨ ਹੋਮਸ ਵਾਲਿਆਂ ਦੇ ਆ। ਹਾਂ, ਬਣੇ ਹੋਏ ਕਾਫੀ ਘਰ ਬਣੇ ਹੋਏ ਇਸ ਸਾਈਡ ਤੇ।
ਤੇ ਇੱਧਰ ਅੱਧੇ ਅਜੇ ਬਣਦੇ ਪਏ ਆ ਮੈਕਡੋਨਲਡ।
ਮੈਕਡੋਨਲਡ ਜੋਨਸ ਦਾ ਵੀ ਹੈਗਾ।
ਤਾਈਓ ਫਿਰ ਇੰਨੇ ਜ਼ਿਆਦਾ ਇੱਥੇ ਕੰਸਟਰਕਸ਼ਨ ਹੋਈ ਪਈ, ਬਿਲਕੁਲ ਨਾਲ ਸਬਰਬ ਬਣਿਆ ਨਾਲ।
ਐਗਜ਼ੈਕਟਲੀ। ਸੋ ਵਿਚ ਕਿਹੜੇ ਖੁੱਲੇ, ਕਿਹੜੇ ਖੁੱਲੇ ਕਿਹੜੇ ਨੇ?
ਕਿਹੜਾ ਪਤਾ ਨਹੀਂ, ਦੇਖਦੇ ਆ ਕਿਹੜਾ ਖੁੱਲਾ ਉੱਤਰ ਕੇ।
ਆਹ ਤਾਂ ਮੈਨੂੰ ਬੰਦ ਲੱਗਦਾ ਵਾ ਕਿ ਖੁੱਲਾ ਵਾ ਉਧਰੋਂ ਉਧਰੋਂ ਐਂਟਰੀ ਉਸ ਪਾਸੇ।
ਆ ਵੀ ਕਾਫੀ ਮਤਲਬ ਕਿ ਸੋਹਣੇ ਬਣੇ ਹੋਏ ਸਾਹਮਣੇ ਉੱਤੇ ਪੂਰਾ ਪਹਾੜ ਬਣਿਆ ਹੋਇਆ ਕਿ ਜੰਗਲ ਬਣਿਆ ਹੋਇਆ, ਨਾਲ ਥੱਲੇ ਘਰ ਆ।
ਹੂੰ, ਬਿਲਕੁਲ।
ਆਲਵਰਥ ਵਾਲਿਆਂ ਦੇ, ਉਹ ਨਹੀਂ, ਆਲ ਕੈਸਲ ਵਾਲਿਆਂ ਦੇ। ਦੇਖ ਲੈਨੇ, ਖੁੱਲੇ ਲੱਗਦੇ ਨੇ।
ਇਹ ਇੱਧਰ ਦਾ ਔਰ ਕਿਸੇ ਚੱਲੀਏ ਪਹਿਲਾਂ ਹੈ।
ਹੂੰ, ਲਿਖਿਆ ਆਲ ਕੈਸਲ ਓਪਨ। ਆ ਇੱਥੇ ਅਜੇ ਬਣਨੇ ਵੀ ਇੱਕ ਦੋ ਪਲਾਟ ਖਾਲੀ ਪਏ ਨੇ।
ਹੂੰ,
ਆਹ ਵਾਲੀ ਵੀ।
ਆ ਵੀ ਸਾਹਮਣੇ ਵੀ ਹੈਗਾ।